ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਪੂਰਾ?
ਜਥੇਦਾਰ ਮੋਹਨ ਸਿੰਘ ਕਰਤਾਰਪੁਰ, ਪ੍ਰਧਾਨ ਪੰਜਾਬ ਸਿੱਖ ਕੌਂਸਲ।
ਕੀ ਪ੍ਰੋਗਰਾਮ ਕੀ ਹੈ ਜਿਹੜਾ ਪੋਸਟਰ ਰਿਲੀਜ਼ ਕੀਤਾ, ਕਦੋਂ ਦਾ ਪ੍ਰੋਗਰਾਮ ਹੈ?
ਇਹ ਪ੍ਰੋਗਰਾਮ ਜੀ ਇਹ ਹੈ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਇਆ ਜੀ, ਗੁਰੂ ਤੇਗ ਬਹਾਦਰ ਦੀ ਸ਼ਹੀਦੀ ਨੂੰ ਸਾਢੇ ਤਿੰਨ ਸੌ ਸ਼ਹੀਦੀ ਨੂੰ ਸਮਰਪਿਤ ਇਹ ਅੰਮ੍ਰਿਤ ਸੰਚਾਰ ਹੋ ਰਿਹਾ। ਹਾਂਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਸਾਢੇ ਤਿੰਨ ਸੌ ਸਾਲਾ ਅੰਮ੍ਰਿਤ ਸੰਚਾਰ ਜਿਹੜਾ ਹੋ ਰਿਹਾ ਹੈ। ਇਹ ਪਟਿਆਲਾ ਜ਼ਿਲ੍ਹਾ ਅਸੀਂ ਸਾਰਾ ਪੂਰਾ ਇਹ ਲਿਆ, ਕੋਈ ਪਿੰਡ ਨਹੀਂ ਛੱਡਿਆ ਜਿੱਥੇ ਪੋਸਟਰ ਲਾਏ ਨੇ। ਅਸੀਂ ਉਹਨਾਂ ਦੇ ਗ੍ਰੰਥੀਆਂ ਨੂੰ ਮਿਲ ਕੇ ਸਾਰਾ ਸੰਪਰਕ ਕਰਿਆ। ਇਹ ਵੱਡੇ ਪੱਧਰ 'ਤੇ ਦੋ ਗੱਲਾਂ ਹੋ ਰਹੀਆਂ, ਇੱਕ ਅੰਮ੍ਰਿਤ ਸੰਚਾਰ ਹੋ ਰਿਹਾ ਹੈ ਬਲਬੇੜੇ ਵਿੱਚ, ਇਹ ਇੱਕ ਗੁਰ ਗੁਰਮਤਿ ਪ੍ਰਚਾਰ ਹੋ ਰਿਹਾ, ਉੱਥੇ ਗੁਰਮਤਿ ਸਮਾਗਮ ਹੋਏਗਾ ਬਹੁਤ ਵੱਡੇ ਪੱਧਰ 'ਤੇ। ਅਤੇ ਅਸੀਂ ਇਹਨੂੰ ਪੂਰੇ ਤਨ ਮਨ ਨਾਲ, ਜ਼ੋਰ ਨਾਲ ਅਸੀਂ ਸਾਰੇ ਸੰਸਾਰ ਦੇ ਲੋਕਾਂ ਨੂੰ, ਸ੍ਰਿਸ਼ਟੀ ਦੇ ਲੋਕਾਂ ਨੂੰ, ਅਸੀਂ ਸਿੱਖਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਸ਼ਾਮਲ ਹੋਣ, ਉੱਥੇ ਆਣ ਕੇ ਅੰਮ੍ਰਿਤ ਛਕਣ। ਸਾਡੀ ਜਥੇਬੰਦੀ ਵੱਲੋਂ, ਪੂਰੀ ਜਥੇਬੰਦੀ ਵੱਲੋਂ ਜਿਹੜੇ ਕਕਾਰ ਆ ਉਹ ਸਾਰੇ ਅਸੀਂ ਆਪਣੇ ਵੱਲੋਂ ਦਿੱਤੇ ਜਾ ਰਹੇ ਨੇ। ਲੰਗਰ ਦਾ ਪ੍ਰਬੰਧ ਵੀ ਉੱਥੇ ਆਪਣੇ ਵੱਲੋਂ ਕੀਤਾ ਗਿਆ, ਜਥਾ ਵੀ ਸਾਡੇ ਵੱਲੋਂ ਹੋਊਗਾ। ਸਵੇਰੇ ਇਸ਼ਨਾਨ ਕਰਕੇ ਦਸ ਵਜੇ ਉੱਥੇ ਪਹੁੰਚਣ ਅਤੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ। ਜਿਨ੍ਹਾਂ ਦਾ ਅੰਮ੍ਰਿਤ ਛਕ ਲਿਆ ਉਹ ਗੁਰੂ ਗੋਬਿੰਦ ਸਿੰਘ ਉਹਨਾਂ ਦਾ ਪਿਤਾ ਹੋਗਾ ਅਤੇ ਮਾਤਾ ਸਾਹਿਬ ਕੌਰ। ਖਾਣ ਕੋਈ ਵੱਧ ਤੋਂ ਵੱਧ ਲੋਕ ਲਾਭ ਲੈਣ ਅਤੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਬੱਧਣ ਲੱਗਣ। ਸਾਰਾ ਪ੍ਰੈਸ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ।
ਕਿਹੜੀ ਜਗ੍ਹਾ ਤੇ ਹੈ? ਸਮਾਂ ਦੱਸੋ ਕੀ ਹੈ, ਕਿੰਨੇ ਵਜੇ?
ਇਹ ਚੌਵੀ ਤਰੀਕ ਨੂੰ ਬਲਬੇੜਾ ਵਿੱਚ ਹੋ ਰਿਹਾ ਸਾਰਾ ਸਮਾਗਮ, ਸਾਰਾ ਹੋ ਰਿਹਾ, ਸਾਰੇ ਪੋਸਟਰ ਸਾਰੇ ਲਿਖਿਆ ਹੋਇਆ, ਚੌਵੀ ਤਰੀਕ ਨੂੰ ਬਲਬੇੜਾ ਵਿੱਚ ਹੋ ਰਿਹਾ ਹੈ। ਬਲਬੇੜਾ ਇੱਕ ਕਸਬਾ ਆ, ਜਦੋਂ ਪਟਿਆਲੇ ਤੋਂ ਚੀਕਾ ਰੋਡ ਨੂੰ ਜਾਂਦੇ ਤਾਂ ਬਹੁਤ ਵੱਡਾ ਸਾਰਾ ਕਸਬਾ, ਕਸਬੇ ਵਿੱਚ ਹੋ ਰਿਹਾ ਹੈ। ਪਟਿਆਲੇ ਤੋਂ ਸਤਾਰਾਂ ਅਠਾਰਾਂ ਕਿਲੋਮੀਟਰ 'ਤੇ ਪੈਂਦਾ ਬਲਬੇੜਾ। ਹਾਂ ਹਾਂ ਉਹਦੇ
ਕਿਹੜਾ ਗੁਰੂ?
ਗੁਰਦੁਆਰਾ ਬਲਬੇੜਾ ਸਾਹਿਬ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਬਲਬੀਰ ਸਿੰਘ, ਆਲ ਇੰਡੀਆ ਪਿੰਗਲਾ ਆਸ਼ਰਮ ਤੋਂ ਸੰਗਤਾਂ ਨੂੰ ਅਪੀਲ ਹੈ ਕਿ ਜਥੇਦਾਰ ਮੋਹਨ ਸਿੰਘ ਕਰਤਾਰਪੁਰ ਜੀ, ਜੋ ਇਹ ਪੰਜਾਬ ਸਿੱਖ ਕੌਂਸਲ ਦੇ ਪ੍ਰਧਾਨ ਹਨ, ਇਹਨਾਂ ਨੇ ਬੜੇ ਲਗਾਤਾਰ ਬੜੇ ਸਮੇਂ ਤੋਂ ਅੰਮ੍ਰਿਤ ਸੰਚਾਰ ਦਾ ਪ੍ਰੋਗਰਾਮ ਚੱਲ ਰਿਹਾ ਹੈ ਇਹਨਾਂ ਵੱਲੋਂ ਅਤੇ ਕਕਾਰ ਵੀ ਇਹਨਾਂ ਵੱਲੋਂ ਫ੍ਰੀ ਦਿੱਤੇ ਜਾ ਰਹੇ ਹਨ ਅਤੇ ਹੋਰ ਵੀ ਜਿਹੜੀ ਸੇਵਾ ਲੰਗਰ ਦੀ, ਹੋਰ ਵੀ ਜਿਹੜੀ ਸੇਵਾ ਹੈ, ਸਾਰੀ ਇਹਨਾਂ ਵੱਲੋਂ ਫ੍ਰੀ ਕੀਤੀ ਜਾਂਦੀ ਹੈ ਪੰਜਾਬ ਸਿੱਖ ਕੌਂਸਲ ਵੱਲੋਂ।
ਕਿਹੜੀ ਜਗ੍ਹਾ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਕਰੋ?
ਇਹ ਹੁਣ ਇੱਥੇ ਇਹ ਪ੍ਰੋਗਰਾਮ ਬਲਬੇੜੇ ਗੁਰਦੁਆਰਾ, ਵੱਡਾ ਜਿਹੜਾ ਗੁਰਦੁਆਰਾ ਬਲਬੇੜਾ ਸਾਹਿਬ, ਅਤੇ ਉੱਥੇ ਇਹ ਪ੍ਰੋਗਰਾਮ ਹੋਣਾ ਚੌਵੀ। ਸੰਗਤਾਂ ਨੂੰ ਭਾਈ ਬੇਨਤੀ ਹੈ ਕਿ ਇੱਥੇ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣ ਅਤੇ ਆਪਣੇ ਗੁਰੂ ਦੇ ਲੜ ਲੱਗਣ ਅਤੇ ਗੁਰੂ ਵਾਲੇ ਬਣਨ।
ਵਾਹਿਗੁਰੂ ਜੀ ਕੀ। ਮੈਂ ਜਥੇਦਾਰ ਸੰਤੋਖ ਸਿੰਘ ਮਵੀ ਸੱਪਾ, ਪੰਜਾਬ ਪੁਲਿਸ ਦਾ ਮੀਤ ਸਿੰਘ ਵੀ ਪ੍ਰਧਾਨ। ਅਸੀਂ ਅੱਜ ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ, ਪਿੰਡ ਬਲਬੇੜਾ ਬੱਸ ਸਟੈਂਡ ਦੇ ਨੇੜੇ ਸਮਾਂ ਗਿਆਰਾਂ ਵਜੇ ਸਮਾਂ ਗਿਆਰਾਂ ਵਜੇ। ਸਾਰੀ ਸੰਗਤ ਨੂੰ ਅਪੀਲ ਹੈ ਵੀ ਸਾਰੀ ਸੰਗਤ ਇਸ਼ਨਾਨ ਕੇਸੀ ਕਰਕੇ ਉੱਥੇ ਪਹੁੰਚਣ, ਕਿਰਪਾ ਕਰਨ, ਅੰਮ੍ਰਿਤ ਛਕ ਗੁਰੂ ਵਾਲੇ ਬਣਨ ਤੇ ਜਿਹੜੇ ਸਾਰੇ ਸ਼ਸਤਰ ਬਸਤਰ ਨੇ, ਸ਼ਸਤਰ ਨੇ, ਉਹ ਸਾਡੇ ਵੱਲੋਂ ਆਪਣੇ ਸਿੱਖ ਕੌਂਸਲ ਵੱਲੋਂ ਫ੍ਰੀ ਦਿੱਤੇ ਜਾਣਗੇ, ਸੇਵਾ ਵਿੱਚ ਦਿੱਤੇ ਜਾਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਤੇ ਤੁਹਾਡਾ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਆ ਕੇ ਤੁਸੀਂ ਬੈਠ ਲੈ ਕੇ ਜਿਹੜੇ ਸਾਰੀਆਂ ਸੰਗਤਾਂ ਨੂੰ ਦੱਸ ਰਹੇ ਹੋ। ਦੱਸਣ ਦਾ ਤੁਸੀਂ ਅਸੀਂ ਤੁਹਾਨੂੰ ਕਹਿਣਾ ਹੀ ਹੈ ਬਸ, ਇਹ ਤੁਹਾਡੀ ਜ਼ਿੰਮੇਵਾਰੀ ਦੱਸਣ ਦੀ ਹੈ, ਤੁਸੀਂ ਅੱਗੇ ਪਹੁੰਚਾਉਣਾ ਸਾਰੀ ਸੰਗਤਾਂ। ਤੁਹਾਡਾ ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।